ਪੰਜਾਬੀ ਗਾਇਕੀ ਦਾ ਸਿਤਾਰਾ ਅਮਰ ਸਿੰਘ ਚਮਕੀਲਾ। ਅਮਰ ਸਿੰਘ ਚਮਕੀਲਾ, ਜਿਸ ਨੂੰ ਮਹਿਜ਼ 28 ਸਾਲ ਆਪਣੀ ਜ਼ਿੰਦਗੀ ਦੇ ਲੋਕਾਂ ਦੇ ਵਿੱਚ ਗੁਜ਼ਾਰਨੇ ਪਏ, ਸਿਰਫ 28 ਸਾਲ, ਔਰ ਆਪਣੀ ਆਵਾਜ਼ ਦੇ ਨਾਲ, ਆਪਣੇ ਗੀਤਾਂ ਦੇ ਨਾਲ ਕਰੋੜਾਂ ਲੋਕਾਂ ਦਾ ਮਨੋਰੰਜਨ ਕੀਤਾ। ਅਮਰ ਸਿੰਘ ਚਮਕੀਲਾ, ਜਿਸ ਨੂੰ ਲੈ ਕੇ ਬਾਲੀਵੁੱਡ ਵੀ ਉਸ ਦਾ ਦੀਵਾਨਾ ਬਣ ਗਿਆ ਔਰ ਉਸ ਨੂੰ ਮਜਬੂਰ ਹੋਣਾ ਪਿਆ ਅਮਰ ਸਿੰਘ ਚਮਕੀਲਾ ਜੀ ਦੀ ਜੀਵਨੀ ਤੇ ਫਿਲਮ ਬਣਾਉਣ ਲਈ, ਔਰ ਫਿਲਮ ਬਣੀ ਔਰ ਸੁਪਰ ਡੂਪਰ ਹਿੱਟ ਰਹੀ। ਅਮਰ ਸਿੰਘ ਚਮਕੀਲਾ ਦੀ ਜ਼ਿੰਦਗੀ ਬੜੀ ਸੰਘਰਸ਼ ਔਰ ਜਦੋਜਹਿਦ ਵਾਲੀ ਸੀ। 21 ਜੁਲਾਈ 1960 ਦੇ ਵਿੱਚ ਜਨਮ ਹੋਇਆ। 8 ਮਾਰਚ 1988 ਨੂੰ ਇਹ ਚਮਕਦਾ ਸਿਤਾਰਾ, ਕੁਝ ਲੋਕਾਂ ਦੀ ਅਜਿਹੀ ਨਜ਼ਰ ਲੱਗੀ ਇਸ ਆਵਾਜ਼ ਨੂੰ, ਇਸ ਪਰਸਨੈਲਿਟੀ ਨੂੰ ਕਿ ਉਹਨਾਂ ਦੇ ਕੋਲ ਜਰ ਨਹੀਂ ਹੋਇਆ। ਪੰਜਾਬੀ ਸੰਗੀਤ ਦਾ ਇੱਕ ਭਾਰਤੀ ਗਾਇਕ ਅਤੇ ਖੁਦ ਸੰਗੀਤਕਾਰ ਵੀ ਸੀ। ਚਮਕੀਲਾ ਤੇ ਉਸ ਦੀ ਪਤਨੀ ਅਮਰਜੋਤ ਨੂੰ 8 ਮਾਰਚ 1988 ਨੂੰ ਉਹਨਾਂ ਦੇ ਹੀ ਬੈਂਡ ਦੇ ਦੋ ਮੈਂਬਰਾਂ ਸਮੇਤ ਕਤਲ ਕਰ ਦਿੱਤਾ ਗਿਆ ਸੀ, ਜੋ ਅਜੇ ਤੱਕ ਅਣਸੁਲਝਿਆ ਹੋਇਆ ਤੱਥ ਹੈ। ਅਮਰ ਸਿੰਘ ਚਮਕੀਲਾ ਨੂੰ ਪੰਜਾਬ ਦੇ ਸਭ ਤੋਂ ਵੱਧ ਲਾਈਵ ਸ਼ੋਅ ਕਲਾਕਾਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਅਤੇ ਪਿੰਡਾਂ ਦੇ ਦਰਸ਼ਕਾਂ ਵਿੱਚ ਬਹੁਤ ਮਸ਼ਹੂਰ ਸੀ। ਉਸ ਦੇ ਮਹੀਨੇ ਦੀ ਪ੍ਰੋਗਰਾਮਾਂ ਦੀ ਬੁਕਿੰਗ ਨਿਯਮ ਤੌਰ ਤੇ ਮਹੀਨੇ ਦੇ 2 ਦਿਨ ਦੀ ਗਿਣਤੀ ਨਾਲੋਂ ਵੱਧ ਹੁੰਦੀ ਸੀ। ਚਮਕੀਲੇ ਨੂੰ ਆਮ ਤੌਰ ਤੇ ਹਰ ਸਮੇਂ ਦੇ ਮਹਾਨ ਅਤੇ ਪ੍ਰਭਾਵਸ਼ਾਲੀ ਪੰਜਾਬੀ ਕਲਾਕਾਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਉਸ ਦਾ ਸੰਗੀਤ ਪੰਜਾਬੀ ਪਿੰਡਾਂ ਦੀ ਜ਼ਿੰਦਗੀ ਤੋਂ ਬਹੁਤ ਪ੍ਰਭਾਵਿਤ ਸੀ, ਜਿਸ ਦੇ ਵਿੱਚ ਉਹ ਵੱਡੇ ਹੋ ਕੇ ਘਿਰਿਆ ਹੋਇਆ ਤੇ ਉਸਨੇ ਆਮ ਗੀਤਾਂ ਵਿੱਚ ਪੇਂਡੂ ਕਲਚਰ ਨੂੰ ਹੀ ਉਭਾਰਿਆ। ਉਸਨੇ ਆਮ ਤੌਰ ਤੇ ਵਿਆਹਾਂ ਤੋਂ ਬਾਹਰਲੇ ਸੰਬੰਧਾਂ ਤੇ ਉਮਰ ਦੇ ਆਉਣ ਵਾਲੇ ਸ਼ਰਾਬ ਪੀਣ, ਨਸ਼ਿਆਂ ਦੀ ਵਰਤੋਂ ਅਤੇ ਪੰਜਾਬੀ ਮਰਦਾਂ ਦੇ ਗਰਮ ਸੁਭਾਅ ਬਾਰੇ ਹੀ ਗੀਤ ਲਿਖੇ। ਉਹਨਾਂ ਦੇ ਆਲੋਚਕਾਂ ਦੇ ਨਾਲ ਉਸ ਦੇ ਸੰਗੀਤ ਨੂੰ ਅਸ਼ਲੀਲਤਾ ਕਾਰਨ ਉਸ ਨੂੰ ਸਾਰਥਿਕ ਦੁਆਰਾ ਪੰਜਾਬੀ ਸੱਭਿਆਚਾਰ ਅਤੇ ਸਮਾਜ ਉੱਤੇ ਇੱਕ ਸੱਚੀ ਟਿੱਪਣੀ ਦੇ ਸੰਬੰਧ ਵਿੱਚ ਉਸ ਨੇ ਇੱਕ ਵਿਵਾਦਪੂਰਨ ਪ੍ਰਸਿੱਧੀ ਪ੍ਰਾਪਤ ਕੀਤੀ। ਉਸ ਦੇ ਸਭ ਤੋਂ ਮਸ਼ਹੂਰ ਹਿੱਟ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਤੇ ਉਸ ਦੇ ਧਾਰਮਿਕ ਗੀਤ ਬਾਬਾ ਤੇਰਾ ਨਨਕਾਣਾ, ਤਲਵਾਰ ਮੈਂ ਕਲਗੀ ਧਰ ਦੀ ਹਾਂ ਵੀ ਸ਼ਾਮਲ ਨੇ। ਹਾਲਾਂਕਿ ਉਹਨਾਂ ਨੇ ਇਸ ਨੂੰ ਕਦੇ ਖੁਦ ਰਿਕਾਰਡ ਨਹੀਂ ਕੀਤਾ। ਉਸ ਨੇ ਵਿਆਪਕ ਤੌਰ ਤੇ ਪ੍ਰਸਿੱਧ ਜੱਟ ਦੀ ਦੁਸ਼ਮਣੀ ਲਿਖੀ ਅਤੇ ਜਿਸ ਨੂੰ ਬਹੁਤ ਸਾਰੇ ਪੰਜਾਬੀ ਕਲਾਕਾਰਾਂ ਦੁਆਰਾ ਰਿਕਾਰਡ ਕੀਤਾ ਗਿਆ। ਉਹ ਆਪਣੇ ਪਹਿਲੇ ਰਿਕਾਰਡ ਕੀਤੇ ਗੀਤ ਟਕੂਏ ਤੇ ਟਕੂਆ ਦੇ ਨਤੀਜੇ ਵਜੋਂ ਮਸ਼ਹੂਰ ਹੋਏ। ਅਮਰ ਸਿੰਘ ਚਮਕੀਲਾ ਬੇਹੱਦ ਗਰੀਬ ਅਤੇ ਰਮਦਾਸੀਆ ਬਰਾਦਰੀ ਵਿੱਚੋਂ ਆਉਂਦੇ ਸਨ ਅਤੇ ਉਹਨਾਂ ਦਾ ਪਿੰਡ ਦੁੱਗਰੀ ਜ਼ਿਲ੍ਹਾ ਲੁਧਿਆਣੇ ਵਿੱਚ ਆਉਂਦਾ ਹੈ ਤੇ ਪਿਤਾ ਹਰੀ ਸਿੰਘ ਅਤੇ ਮਾਤਾ ਕਰਤਾਰ ਕੌਰ ਦੀ ਕੁੱਖੋਂ ਅਮਰ ਸਿੰਘ ਚਮਕੀਲਾ ਦਾ ਜਨਮ ਹੋਇਆ। ਭੈਣਾਂ ਭਰਾਵਾਂ ਚੋਂ ਸਭ ਤੋਂ ਛੋਟਾ ਤੇ ਲਾਡਲਾ ਪੁੱਤ ਸੀ। ਅਮਰ ਸਿੰਘ ਚਮਕੀਲੇ ਦਾ ਨਾਮ ਪਹਿਲਾਂ ਧਨੀ ਰਾਮ ਰੱਖਿਆ ਹੋਇਆ ਸੀ। ਮਾਪਿਆਂ ਨੇ ਆਪਣੇ ਧਨੀ ਨੂੰ ਅਫਸਰ ਲੱਗਿਆ ਵੇਖਣ ਲਈ ਗੁਜ਼ਰ ਖਾਨ ਪ੍ਰਾਇਮਰੀ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਘਰ ਦੀ ਮੰਦੀ ਹਾਲਤ ਕਾਰਨ ਦੁਨੀਏ ਨੂੰ ਪੜ੍ਹਨੋਂ ਹਟਾ ਲਿਆ ਅਤੇ ਬਿਜਲੀ ਦੇ ਕੰਮ ਤੇ ਸਿੱਖਣ ਲਾ ਦਿੱਤਾ। ਪਰ ਘਰ ਦੇ ਗੁਜ਼ਾਰੇ ਵਾਸਤੇ ਕਮਾਈ ਦਾ ਹੋਣਾ ਬਹੁਤ ਜ਼ਰੂਰੀ ਸੀ। ਪਰ ਉਸ ਦੀ ਰਜ਼ਾ ਤਾਂ ਕੁਝ ਹੋਰ ਹੀ ਸੀ। ਉਸ ਦੇ ਅੰਦਰ ਸੰਗੀਤ ਜਵਾਲਾਮੁਖੀ ਵਾਂਗ ਫਟ ਰਿਹਾ ਸੀ ਔਰ ਹੌਲੀ-ਹੌਲੀ ਉਹ ਫਟਣ ਲੱਗ ਪਿਆ। ਦੁਨੀ ਚੰਦ ਹਾਰਮੋਨੀਅਮ, ਤੂੰਬੀ ਅਤੇ ਢੋਲਕ ਦਾ ਖਾਸਾ ਜਾਣੂ ਹੋ ਚੁੱਕਿਆ ਸੀ। ਫਿਰ ਇੱਕ ਦਿਨ ਇਸੇ ਸਿਦਕ ਦਾ ਸਤਾਇਆ ਧਨੀ ਰਾਮ ਘਰੋਂ ਫੈਕਟਰੀ ਗਿਆ, ਪਰ ਰਸਤੇ ਵਿੱਚ ਉਸਨੇ ਆਪਣੇ ਕਦਮ ਇੱਕ ਫਨਕਾਰ ਸੁਰਿੰਦਰ ਛਿੰਦੇ ਦੇ ਦਫ਼ਤਰ ਵੱਲ ਤੋਰ ਲਏ। ਸਾਰਾ ਦਿਨ ਉਸਨੇ ਕੁਝ ਨਾ ਖਾਧਾ ਤੇ ਨਾ ਹੀ ਪੀਤਾ। ਆਪਣੇ ਗੀਤਾਂ ਦੀ ਕਾਪੀ ਛਿੰਦੇ ਨੂੰ ਦਿਖਾਉਣ ਦੀ ਉਡੀਕ ਵਿੱਚ ਇੰਤਜ਼ਾਰ ਕਰਦਾ ਰਿਹਾ। ਜਦੋਂ ਸ਼ਾਮ ਨੂੰ ਸੁਰਿੰਦਰ ਛਿੰਦਾ ਨੇ ਧਨੀ ਰਾਮ ਦੀ ਪ੍ਰਤਿਭਾ ਦੇਖੀ ਤਾਂ ਉਸ ਨੂੰ ਆਪਣਾ ਸ਼ਾਗਿਰਦ ਬਣਾ ਲਿਆ। ਧਨੀ ਰਾਮ ਨੇ ਸੁਰਿੰਦਰ ਛਿੰਦਾ ਕੋਲ ਸੰਗੀਤ ਦੀਆਂ ਬਰੀਕੀਆਂ ਹਾਸਲ ਕੀਤੀਆਂ ਤੇ ਉਹਨਾਂ ਦੀ ਲਗਨ ਦੇਖ ਕੇ ਸੁਰਿੰਦਰ ਛਿੰਦਾ ਨੇ ਧਨੀ ਰਾਮ ਨੂੰ ਆਪਣਾ ਸੰਗੀਤਕ ਗਰੁੱਪ 'ਚ ਢੋਲਕੀ, ਤੂੰਬੀ ਤੇ ਹਾਰਮੋਨੀਅਮ ਮਾਸਟਰ ਵਜੋਂ ਜਗ੍ਹਾ ਦੇ ਦਿੱਤੀ। ਹੌਲੀ-ਹੌਲੀ ਧਨੀ ਰਾਮ ਸੁਰਿੰਦਰ ਛਿੰਦਾ ਦੇ ਪ੍ਰੋਗਰਾਮਾਂ ਵਿੱਚ ਆਪ ਵੀ ਟਾਈਮ ਲੈਣ ਲੱਗ ਪਿਆ। ਉਸ ਦੇ ਲਿਖੇ ਗੀਤਾਂ ਵਿੱਚ ਪੰਜਾਬੀ ਸ਼ਬਦਾਂ ਦੀ ਜੜਤਾ ਦੇਖ ਕੇ ਦੂਜੇ ਕਲਾਕਾਰ ਵੀ ਉਸ ਤੋਂ ਕਾਫੀ ਪ੍ਰਭਾਵਿਤ ਹੁੰਦੇ। ਉਸ ਦੇ ਲਿਖੇ ਗੀਤਾਂ ਨੂੰ ਲਗਭਗ ਸਾਰੇ ਮੰਨੇ ਪਰਵੰਨੇ ਕਲਾਕਾਰਾਂ ਨੇ ਗਾਇਆ। ਕੇ ਦੀਪ, ਕੁਲਦੀਪ ਮਾਣਕ, ਮੁਹੰਮਦ ਸਦੀਕ। ਧਨੀ ਰਾਮ ਨੇ ਆਪਣੇ ਗੀਤਾਂ ਦੇ ਵਿੱਚ ਆਪਣੀ ਵੀ ਆਵਾਜ਼ ਦਾ ਸੁਮੇਲ ਕੀਤਾ। ਧਨੀ ਰਾਮ ਦਾ ਵਿਆਹ ਗੁਰਮੇਲ ਕੌਰ ਨਾਲ ਹੋ ਗਿਆ, ਜਿਸ ਤੋਂ ਦੁਨੀ ਚੰਦ ਦੇ ਘਰ ਦੋ ਲੜਕੀਆਂ ਅਮਨ ਤੇ ਕਮਲਦੀਪ ਪੈਦਾ ਹੋਈਆਂ। ਵਕਤ ਚੱਲਦਾ ਗਿਆ, ਲੇਕਿਨ ਹੌਲੀ-ਹੌਲੀ ਅਕਾਲ ਪੁਰਖ ਨੂੰ ਮਨਜ਼ੂਰ ਕੁਛ ਹੋਰ ਸੀ। ਚਮਕੀਲੇ ਨੇ 1979 ਸੁਰਿੰਦਰ ਛਿੰਦੇ ਨਾਲ ਗਾਉਣ ਦੀ ਕਲਾਕਾਰ ਸੁਰਿੰਦਰ ਸੋਨੀਆ ਨਾਲ ਆਪਣਾ ਪਹਿਲਾ LP record ਕੀਤਾ, ਟਕੂਏ ਤੇ ਟਕੂਆ ਖੜਕੇ, HMB company. Charanjit Ahuja ਸਾਹਿਬ ਨੇ ਸੰਗੀਤ ਕੱਢਿਆ ਔਰ ਇਸ ਵਿੱਚ ਚਮਕੀਲਾ ਦੇ ਲਿਖੇ ਹੋਏ ਗੀਤਾਂ ਨੇ ਤਰਥੱਲੀ ਮਚਾ ਦਿੱਤੀ। ਚਮਕੀਲਾ ਦਿਨੋਂ ਦਿਨ ਚਮਕਦਾ ਗਿਆ, ਚਮਕਦਾ ਗਿਆ ਔਰ ਬਹੁਤ ਸਾਰੇ ਕਲਾਕਾਰ ਉਸ ਦੀ ਇਸ ਚਮਕ ਤੋਂ ਕਾਫੀ ਪਰੇਸ਼ਾਨ ਵੀ ਸੀ। ਹੌਲੀ ਹੌਲੀ ਉਸ ਦੀ ਚਮਕ ਰੜਕਣ ਲੱਗੀ ਔਰ ਆਖਰਕਾਰ ਇੱਕ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਕੁਝ ਲੋਕਾਂ ਦੇ ਵੱਲੋਂ 8 ਮਾਰਚ 1988 ਨੂੰ ਕਤਲ ਕਰ ਦਿੱਤਾ ਗਿਆ। ਇਹ ਆਵਾਜ਼ ਅੱਜ ਵੀ ਵਿਆਹਾਂ ਸ਼ਾਦੀਆਂ ਦੇ ਵਿੱਚ ਸੁਣਨੇ ਨੂੰ ਮਿਲਦੀ ਹੈ। ਚਮਕੀਲਾ ਜੀ ਦੇ ਗਾਏ ਹੋਏ ਗੀਤ ਜਿਹੜੇ ਨੇ, ਉਹ ਅੱਜ ਵੀ ਵੱਜਦੇ ਨੇ ਔਰ ਅੱਜ ਵੀ ਅਸੀਂ ਉਹਨਾਂ ਦੇ ਗੀਤਾਂ ਤੇ ਨੱਚਦੇ ਹਾਂ। POSU-NAMA ਚੈਨਲ ਵੱਲੋਂ ਇਸ ਖੂਬਸੂਰਤ ਬੁਲੰਦ ਗਾਇਕ ਨੂੰ ਹਮੇਸ਼ਾ ਸੈਲੂਟ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।